ਜੈਂਟਸ ਕਲੱਬ ਦੇ ਸਾਬਕਾ ਸਕੱਤਰ ਅਤੇ ਬੈਡਮਿੰਟਨ ਖਿਡਾਰੀ ਮਨੀਸ਼ ਵਰਮਾ ਨੂੰ ਸਮਰਪਿਤ ਇੱਕ ਬੈਡਮਿੰਟਨ ਟੂਰਨਾਮੈਂਟ ਜੈਂਟਸ ਕਲੱਬ ਦੁਆਰਾ ਕਰਵਾਇਆ ਗਿਆ, ਜੋ ਕਿ ਇੱਕ ਅਜਿਹੀ ਸੰਸਥਾ ਹੈ ਜੋ ਸਮਾਜ ਸੇਵਾ ਵਿੱਚ ਸ਼ਾਮਿਲ ਨਹੀਂ ਹੈ। ਇਹ ਟੂਰਨਾਮੈਂਟ ਗਿਆਰਾਂ ਤਰੀਕ ਤੋਂ ਪੰਦਰਾਂ ਤਰੀਕ ਤੱਕ ਚੱਲੇਗਾ, ਜਿਸ ਵਿੱਚ ਜੇਤੂਆਂ ਨੂੰ ਇਨਾਮਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਦੇ ਟੂਰਨਾਮੈਂਟ ਦੀ ਸ਼ੁਰੂਆਤ ਐਸਐਚਓ ਸਿਟੀ ਕਿਰਪਾਲ ਸਿੰਘ ਮੋਹੀ ਦੁਆਰਾ ਕੀਤੀ ਗਈ ਅਤੇ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਵੀ ਕੀਤਾ ਗਿਆ।
ਤਾਂ ਕੀ ਕਹਿਣਾ, ਅੱਜ ਦਾ ਟੂਰਨਾਮੈਂਟ ਸਟਾਰਟ ਹੋਇਆ ਔਰ ਐਸਐਚਓ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ।
आज हमारे बहुत ही अजीज मनीष वर्मा जी की याद में जो कि ये दूसरा बैडमिंटन टूर्नामेंट कराया जा रहा है, इसके उपलक्ष्य में सभी जेंट्स मेंबर्स की तरफ से हमारे आए हुए गेस्ट ऑफ ऑनर सरदार कीर्तपाल सिंह जी का बहुत बहुत स्वागत करता हूं क्लब में और आशा करता हूं कि फ्यूचर में भी इसी तरह जो आए हुए हमारे बच्चे हैं, जो हमारे प्रतियोगी हैं, उनको आशीर्वाद देते रहेंगे, उनको बढ़ावा देते रहेंगे, उनका उत्साहवर्धन करते रहेंगे। तो इसी तरह से जो क्लब के लिए हमारे साथ में हमारे फाउंडर मेंबर देवकी नंदन जी आए हुए हैं, रमेश बाबा जी आए हुए हैं, रमेश बाबूजा जी आए हुए हैं, अश्वनी वर्मा जी, मनोज चोपड़ा जी जो कि हमारे प्रोजेक्ट चेयरमैन हैं, मुकेश जी, नाटी जी, आज हमारे सारे कुलदीप जी, अश्वनी चावला जी, चेतन वर्मा जी, काफ़ी संख्या में हमारे श्याम सुंदर सिंगला जी, मतलब सारे इतने हमारे नाम लूँ मैं, मतलब इतने क्लब मेंबरों का इतना आके बच्चों का उत्साह बढ़ा है। तो सभी क्लब मेंबरों की तरफ से बच्चों के लिए बहुत बहुत आशीर्वाद और आशा करता हूँ ईश्वर से कि बच्चे जिस उम्मीद के साथ यहाँ पर आए हैं उनको आगे तरक्की मिले, खेल के क्षेत्र में, पढ़ाई के क्षेत्र में आगे बढ़ें और क्लब जेंट्स की तरफ से, जेंट्स क्लब की तरफ से जो भी सहयोग हो सकेगा बच्चों के लिए पूरा किया जाएगा।
ਤੁਸੀਂ, ਅ, ਜੋ ਟੂਰਨਾਮੈਂਟ ਹੋ ਰਿਹਾ, ਪ੍ਰੋਜੈਕਟ ਚੇਅਰਮੈਨ ਹੋ, ਇਸ ਬਾਰੇ ਜਾਣਕਾਰੀ ਦਿਓ, ਕਿੰਨੀਆਂ ਕੁ ਟੀਮਾਂ ਆ ਗਈਆਂ ਤੇ ਕਿੰਨੇ ਕੁ ਦਿਨ ਇਹ ਚੱਲੇਗਾ ਤੇ ਕੀ ਇੰਤਜ਼ਾਮਾਤ ਨੇ?
ਅੱਜ ਜਿਹੜੇ ਟੂਰਨਾਮੈਂਟ ਦੇ ਵਿੱਚ ਸਾਡੇ ਪਾਰਟਿਸਪੈਂਟ ਹੈ, ਕਰੀਬਨ ਅਠੱਤੀ ਮੈਚਿਸ ਹੋਣੇ ਹੈ ਵਿਦਇਨ ਫੋਰ ਡੇਜ਼ ਦੇ ਅੰਦਰ ਤੇ ਕਾਫੀ ਸਟਰੈਂਥ ਨਾਲ ਬੱਚੇ ਆਏ ਹੈ। ਤੇ ਇਸ ਦੇ ਅੰਦਰ ਸਿੰਗਲ, ਡਬਲ, ਓਪਨ ਪਲੱਸ ਇਸ ਦੇ ਅੰਦਰ ਇੱਕ ਨਵਾਂ ਅਸੀਂ ਐਡ ਕਰਤਾ ਹੈ, ਚਾਲੀ ਪਲੱਸ ਵੈਟਰਨ, ਜਿਹਨੂੰ ਵੈਟਰਨ ਕਹਿੰਦੇ, ਚਾਲੀ ਪਲੱਸ ਏਜ ਦੇ ਗਰੁੱਪ ਦੇ ਵੀ ਮੈਂਬਰ ਵਿੱਚ ਆ ਗਏ ਹੈ। ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੀ ਐਂਟਰੀਜ਼ ਬਹੁਤ ਜ਼ਿਆਦਾ ਹੈ, ਉਹਨਾਂ ਦੀ ਐਂਟਰੀਜ਼ ਬਹੁਤ ਜ਼ਿਆਦਾ ਆਈ ਹੈ ਤੇ ਇਹ ਕਾਫੀ ਐਂਟਰੀਜ਼ ਅਸੀਂ ਕਾਊਂਟ ਕਰ ਰਹੇ ਹਾਂ ਵੀ ਜਿਹੜੀ ਸਾਨੂੰ ਸੋਚ ਤੋਂ ਵੀ ਜ਼ਿਆਦਾ ਮਿਲੀ ਹੈ।
ਤੇ ਲੱਗਦਾ ਇਸ ਵਾਰ ਜੋ ਟੂਰਨਾਮੈਂਟ ਹੋਏਗਾ, ਕਾਫੀ ਦਿਲਚਸਪ ਹੋਏਗਾ ਪਿਛਲੇ ਸਾਲ ਦੇ?
ਤੁਹਾਡੇ ਸਾਹਮਣੇ ਹੀ ਹੈ, ਸਾਰੇ ਵੱਧ ਚੜ੍ਹ ਕੇ ਦੇ ਰਹੇ, ਸਾਰੇ ਕਲੱਬ ਦੇ ਮੈਂਬਰ ਵੀ ਵੱਧ ਚੜ੍ਹ ਕੇ ਆਏ ਹੋਏ, ਸਾਰਿਆਂ ਨੂੰ ਉਤਸ਼ਾਹ ਹੈ ਕਿ ਆਪਣਾ ਜਿਹੜਾ ਮੈਚ ਹੈ ਇਸ ਵਾਰੀ ਬਹੁਤ ਵਧੀਆ ਜਾਣਾ।
ਕੀ ਕਹਿਣਾ ਚਾਹੁੰਦੇ ਹੋ ਐਜ਼ ਅ ਪ੍ਰੋਜੈਕਟ ਮੈਨੇਜਰ, ਜੋ ਆਏ ਹੋਏ ਪਾਰਟਿਸਿਪੇਟ ਬੱਚੇ ਨੇ ਤੇ ਜੋ
ਮੈਂ ਹਾਂ, ਮੈਂ ਜਿਹੜੇ ਆਪਣੇ ਸਾਰੇ ਆਏ ਹੋਏ ਆਪਣੇ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਉੱਪਰ ਦੇ ਨੇ?
ਪਿੰਕੀ ਆਨੰਦ ਜੀ ਹੈ, ਬੱਬਰ ਜੀ ਹੈ, ਵਿਜੇ ਬਟੇਜਾ ਜੀ ਹੈ, ਸਾਰੇ ਹੋਰ ਬੰਦ ਸਾਰਿਆਂ ਦੇ ਨਾਮ ਲਿੱਤੇ ਪ੍ਰੈਜ਼ੀਡੈਂਟ ਸਾਹਿਬ ਨੇ, ਤੇ ਸਾਰੇ ਵੱਧ ਚੜ੍ਹ ਕੇ ਜਿਹੜੇ ਹੈ ਸਾਨੂੰ ਸਾਥ ਦੇ ਰਹੇ ਹੈ ਤੇ ਬੱਚੇ ਵੀ ਵੱਧ ਚੜ੍ਹ ਕੇ ਆਏ ਹੈ ਔਰ ਇਹ ਸਟਰੈਂਥ ਕਾਫੀ ਅੱਛੀ ਹੈ। Thank you.
ਜੋ ਟੂਰਨਾਮੈਂਟ ਕਰਾਇਆ ਜਾ ਰਿਹਾ ਜੈਂਟਸ ਕਲੱਬ ਜੈਂਟਸ ਕਲੱਬ ਵੱਲੋਂ, ਕੀ ਕਹਿਣਾ ਸਰ?
ਮੈਂ ਧੰਨਵਾਦ ਹਾਂ ਜੀ ਸਾਰੇ ਕਲੱਬ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਨਿਮੰਤਰਿਤ ਕੀਤਾ। ਆਪਣਾ ਮਹਿਤਾ ਜੀ ਅਤੇ ਆਪਣਾ ਰਮੇਸ਼ ਜੀ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਅਤੇ ਸਾਡੇ ਡੀ ਐਸ ਪੀ ਸਰਦਾਰ ਮਨਜੀਤ ਸਿੰਘ ਸਰਕਲ ਰਾਜਪੁਰਾ, ਜਿਨ੍ਹਾਂ ਨੇ ਇੱਥੇ ਪਹੁੰਚਣਾ ਸੀਗਾ, ਉਹ ਕੁਝ ਕਾਰਨਾਂ ਕਰਕੇ ਨਹੀਂ ਆ ਸਕੇ, ਇਸ ਕਰਕੇ ਮੈਨੂੰ ਇੱਥੇ ਆਉਣਾ ਪਿਆ। ਜਿਹੜਾ ਇਹ ਟੂਰਨਾਮੈਂਟ ਕਰਾ ਰਹੇ ਆ ਜੀ, ਬਹੁਤ ਸ਼ਲਾਘਾਯੋਗ ਕੰਮ ਹੈ ਜੀ ਇਹਨਾਂ ਦਾ, ਜਿਹੜਾ ਇਹ ਆਏ ਸਾਲ ਕਰਾਉਂਦੇ ਆ ਅਤੇ ਬਹੁਤ ਵਧੀਆ ਗੱਲ ਹੈ ਜਿਹੜੀ ਸ਼੍ਰੀ ਮਨੀਸ਼ ਜੀ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਂਦਾ। ਇਹਦੇ ਨਾਲ ਜਿਹੜੇ ਬੱਚੇ ਆ ਕਾਫੀ ਉਹ ਪ੍ਰਭਾਵਿਤ ਹੁੰਦੇ ਆ ਜੀ। ਜਿਹੜਾ ਅੱਜ ਦਾ ਦੌਰ ਚੱਲ ਰਿਹਾ, ਦੇਖੋ ਕਿੰਨਾ ਮਾੜਾ ਦੌਰ ਚੱਲ ਰਿਹਾ, ਜੋ ਬੱਚੇ ਨਸ਼ਿਆਂ ਦੇ ਵਿੱਚੋਂ ਵੀ ਨਿਕਲ ਕੇ ਦੁਬਾਰੇ ਗੌਰਮੈਂਟ ਦੇ ਸਹਿਯੋਗ ਨਾਲ ਲੀਹ 'ਤੇ ਚੜ੍ਹੇ ਆ। ਬਹੁਤ ਧੰਨਵਾਦ ਇਹਦਾ ਗੌਰਮੈਂਟ ਦਾ, ਜਿਹੜਾ ਦੁਬਾਰੇ ਬੱਚਿਆਂ ਨੂੰ ਬੜੇ ਨੇੜੇ ਲਾ ਕੇ ਹੋਸਪਿਟਲਾਂ 'ਚ ਇਲਾਜ ਕਰਾ ਕੇ ਜਿਨ੍ਹਾਂ ਦੇ ਮਾਂ ਬਾਪਾਂ ਦੇ ਹਵਾਲੇ ਕੀਤਾ ਜਾ ਰਿਹਾ। ਧੰਨਵਾਦ। ਬਾਕੀ ਇਹੋ ਜਿਹੀ ਟੀਮਾਂ ਜਿਹੜੀਆਂ ਇਹ ਕਲੱਬ ਕਰਾਉਂਦੀਆਂ ਨੇ, ਟੂਰਨਾਮੈਂਟ ਕਰਾਉਂਦੀਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you, ਮਿਹਰਬਾਨੀ।
ਸਰ, ਜਿਸ ਤਰ੍ਹਾਂ ਕਿ ਅ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਐਦਾਂ ਦੀਆਂ ਸੰਸਥਾ ਵੱਲੋਂ ਐਦਾਂ ਦੇ ਕੰਮ ਕੀਤੇ ਜਾਣੇ ਕਿੰਨੇ ਕੁ ਸਾਰਥਕ ਸਿੱਧ ਹੁੰਦੇ ਨੇ?
ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਸ਼ੇ 'ਤੇ ਕੰਟਰੋਲ ਹੋਇਆ ਨਾ ਜੀ, ਉਹ ਇਹੋ ਜਿਹੀ ਸੰਸਥਾ ਕਰਕੇ ਹੀ ਨਸ਼ੇ 'ਤੇ ਕੰਟਰੋਲ ਹੋਇਆ।
ਜੀ।
ਇਹਨਾਂ ਸੰਸਥਾ ਨੇ ਜਿਹੜੀਆਂ ਪੰਜਾਬ ਦੀਆਂ, ਉਹ ਬਹੁਤ ਸਹਿਯੋਗ ਕਰ ਰਹੀਆਂ ਨੇ ਅਤੇ ਅੱਗੇ ਆ ਕੇ ਕੰਮ ਕਰ ਰਹੀਆਂ ਨੇ। ਉਹਨਾਂ ਕਰਕੇ ਹੀ ਜਿਹੜਾ ਇਹ ਮੋੜਾ ਯੂ ਟਰਨ ਲੱਗਿਆ, ਉਹਨਾਂ ਕਰਕੇ ਹੀ ਲੱਗਿਆ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਪਾਰਟਿਸਿਪੇਟ ਬੱਚੇ ਕਰ ਰਹੇ ਹੈ, ਇਹ ਤਿੰਨ ਚਾਰ ਦਿਨ ਜੋ ਇਹ ਟੂਰਨਾਮੈਂਟ ਚੱਲਣਾ, ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬੱਚਿਆਂ ਨੂੰ ਜੀ ਬਹੁਤ, ਮਤਲਬ ਬੱਚੇ ਕਾਫੀ ਖੁਸ਼ ਨੇ। ਹੁਣ ਤੁਸੀਂ ਸਾਹਮਣੇ ਆਪਾਂ ਦੇਖਿਆ ਅਤੇ ਇਹੋ ਜਿਹੇ ਟੂਰਨਾਮੈਂਟ 'ਚ ਹਰ ਇੱਕ ਖੁਸ਼ ਹੀ ਹੁੰਦਾ ਜੀ। ਆਪਾਂ ਵੀ ਖੁਸ਼ ਹੁੰਦੇ ਹਾਂ, ਬੱਚੇ ਵੀ ਖੁਸ਼ ਹੁੰਦੇ ਆ ਕਿ ਜਿਹੜੀ ਟੀਮਾਂ ਕਰਾਉਣ ਵਾਲੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਦਾਂ ਦੇ ਟੂਰਨਾਮੈਂਟ ਹੁੰਦੇ ਰਹਿਣ। Thank you, ਧੰਨਵਾਦ।
Thank you.
Okay.
Property बेचने और खरीदने के लिए संपर्क करें फेयर डील प्रॉपर्टीज।